ਿੰਦਸਨ ਸੋਤਰਾ ਸਰਪੰਚਾ ਜੀ ਮੌਜੂਦਾ ਅੱਜ ਇਹ ਤਕਰੀਬਨ 7:30 ਵਜੇ ਦੀ ਗੱਲ ਆ ਜੀ ਸਾਡੇ ਪਿੰਡ ਦਾ ਇੱਕ ਬੱਚਾ ਸੀਗਾ ਤਕਰੀਬਨ 19 ਸਾਲ ਦੀ ਉਮਰ ਸੀ ਇਹਨਾਂ ਦੀ ਤੇ ਇਹਨਾਂ ਦੇ ਮਨ ਕਿ ਚਲੋ ਫਾਇਰ ਲਾਈ ਸੀ ਰਿਫਿਊਜ ਲਾ ਗਈ ਜੀ ਉਹ ਚੀਜ਼ ਦੀ ਟੈਨਸ਼ਨ ਲੈ ਕੇ ਬੰਦੇ ਬੱਚੇ ਨੇ ਸੁਸਾਇਡ ਕਰ ਲਿਆ ਠੀਕ ਆ ਬੱਚੇ ਦੇ ਵੀ ਮਨ ਕਿ ਚਲੋ ਦੋ ਬ੍ਰਦਰ ਹੁੰਦੇ ਇੱਕ ਅਸਿਸਟ ਦਾ ਇੱਕ ਬ੍ਰਦਰ ਆ ਤੇ ਉਹ ਬਾਹਰ ਸੀਗੇ ਤੇ ਕੋਈ ਇਦਾਂ ਦਾ ਵਧੀਆ ਬੱਚਾ ਸੀਗਾ ਨਸ਼ੇ ਪੱਤੇ ਤੋਂ ਬਿਲਕੁਲ ਰਹਿਤ ਸੀਗਾ ਤੇ ਵੱਡੀ ਗੱਲ ਇੱਥੇ ਆ ਕਿ ਇਹ ਨਿਬੜਦੀ ਆ ਕਿ ਸਭ ਤੋਂ ਪਹਿਲਾਂ ਸਹੀ ਇਹ ਕਹਣਾ ਚਾਹੁੰਦੇ ਆ ਕਿ ਜੇ ਕੋਈ ਵੀ ਦਿੱਕਤ ਆ ਵੀ ਆ ਤੇ ਮਾਪਿਆਂ ਨਾਲ ਆ ਦੇ ਦੋਸਤਾਂ ਨਾਲ ਠੀਕ ਹੈ ਸ਼ੇਅਰ ਕਰੋ ਤਾਂ ਕਿ ਦੇਖੋ ਇਹਨਾਂ ਮਾਪਿਆਂ ਦਾ ਕੀ ਕਸੂਰ ਸੀਗਾ ਜਾਂ ਬੱਚੇ ਦਾ ਕੀ ਕਸੂਰ ਸੀ ਬਾਅਦ ਵਿੱਚ ਵੀ ਹੋ ਸਕਦਾ ਸੀਗਾ ਨਾ ਠੀਕ ਆ ਲੈ ਬਹੁਤ ਵੱਡੀ ਆ ਵੀਰੇ ਠੀਕ ਆ ਤੇ ਜਿਹੜੀ ਅੱਜ ਇਹ ਘਟਨਾ ਹੋਈ ਹੈ ਮੈਂ ਨਹੀਂ ਚਾਹੁੰਦਾ ਕਿਸੇ ਹੋਰ ਪਿੰਡ ਕਿਸੇ ਵੀਰ ਭਾਈ ਨਾਲ ਹੋਵੇ ਸਾਡੇ ਅੱਜ ਸਾਰੇ ਪਿੰਡ ਦੇ ਵੀ ਮਨਕ ਚਲੋ ਬਹੁਤ ਹੀ ਯਾਦ ਦੁੱਖ ਦਾ ਇੱਕ ਘਟਨਾ ਕੀ ਚੁੱਲ੍ਹੇ ਬੰਦ ਹੋ ਗਏ ਸਾਰੇ ਪਿੰਡ ਦੇ ਸਾਡੇ ਬਹੁਤ ਹੀ ਔਣ ਹਰ ਬੱਚਾ ਸੀਗਾ ਦਿੱਗਾ ਮੇਰਾ ਖੋਰਾ ਵੀ ਤੇ ਮੇਰੇ ਸਾਥੀਆਂ ਨੂੰ ਮੇਰੇ ਛੋਟੇ ਜਾਂ ਵੱਡੇ ਵੀਰ ਭਰਾਵਾਂ ਨੂੰ ਇਹ ਬੇਨਤੀ ਆ ਕਿ ਇਹੋ ਜਿਹਾ ਕੋਈ ਵੀ ਕਦਮ ਨਾ ਚੱਕੋ ਲਹ ਬਹੁਤ ਵੱਡੀ ਆ ਠੀਕ ਆ ਮਾਂ ਪਿਓ ਨੂੰ ਜਿਉਂਦੇ ਮਾਰ ਗਿਆ ਠੀਕ ਆ ਉਹ ਤਾਂ ਚਲਾ ਗਿਆ ਦੁਨੀਆ ਤੋਂ ਅਸੀਂ ਰਹਿ ਗਏ ਠੀਕ ਆ ਸਾਨੂੰ ساری ਉਮਰ ਦਾ ਅਫਸੋਸ ਰਹੂਗਾ ਕਿ ਸਾਡਾ ਬੱਚਾ ਇਦਾਂ ਚਲਾ ਗਿਆ ਸਾਨੂੰ ਕੋਈ ਪਤਾ ਵੀ ਨਹੀਂ ਲੱਗਿਆ ਜਿਸ ਸੁਭਾਅ ਦੀ ਗੱਲ ਕਰੀ ਕਹੇ ਜਿਹਾ ਸੁਭਾਅ ਸੀ ਜੀ ਬਹੁਤ ਹੀ ਨਿਗਾ ਸੁਭਾਅ ਸੀਗਾ ਜੀ ਅੱਜ ਕੱਲ ਦੇ ਆਪਾਂ ਦੇਖਦੇ ਆ ਮਾਂ ਪਿਓ ਨਾਲ ਕੋਈ ਕੰਮ ਨਹੀਂ ਕਰਵਾਉਂਦਾ ਸਵੇਰ ਉੱਠਣਾ ਉਹਨੇ ਨਹੀਂ ਠੀਕ ਹੈ ਬੜਾ ਦੀ ਮਾਤਾ ਦੇ ਨਾਲ ਗੁਰੂ ਘਰ ਜਾਣਾ ਸਾਵ ਨੂੰ ਗੁਰੂ ਘਰ ਜਾਣਾ ਉਸ ਤੋਂ ਬਾਅਦ ਘਰ ਦੇ ਕੰਮਾਂ ਵਿੱਚ ਵੀ ਹੱਥ ਬਟਾਉਂਦਾ ਸੀਗਾ ਅੱਜ ਵੀ ਹਰ ਵਾਰ ਦੀ ਤਰ੍ਹਾਂ ਆਦੀ ਮਾਂ ਦਾਦੇ ਨਾਲ ਬਈ ਕੂੜੇ ਦਾ ਕੰਮ ਕਰਵਾਇਆ ਉਹਦੇ ਫਾਦਰ ਸਾਹਿਬ ਦੁੱਧ ਦਾ ਕੰਮ ਕਰਦੇ ਨੇ ਲੰਮੇ 20 ਸਾਲਾਂ ਤੋਂ ਤੇ ਉਹ ਸੁਬਾ ਦੁੱਧ ਚ ਪਹੁੰਚ ਚਲੇ ਗਏ ਤੇ ਆਦੀ ਮਾਤਾ ਨੇ ਮੰਨ ਕੇ ਚਲੋ ਪਸ਼ੂਆਂ ਸਾंभੇ ਆ ਠੀਕ ਹੈ ਦਾਦੀ ਜੀ ਦਾ ਅੱਖਾਂ ਦਾ ਪ੍ਰੈਸ਼ਨ ਹੋਇਆ ਹੋਇਆ ਸੀ ਉਹਦੇ ਦਵਾਈ ਪਾਈ ਅੱਖਾਂ ਦੀ ਤੇ ਦਾਦੀ ਜੀ ਤੇ ਆਦੀ ਮਾਤਾ ਜੀ ਕੱਪੜਿਆਂ ਦਾ ਤਲਪ ਤੋਂ ਲੱਗੇ ਉਸ ਤੋਂ ਬਾਅਦ ਜਦੀ ਬਸ ਆਵਾਜ਼ ਆਈ ਤੇ ਅੰਦਰ ਚਲੇ ਗਏ ਦੇਖਿਆ ਤਾਂ ਵੀ ਬੱਚੇ ਨੇ ਸੁਸਾਇਡ ਕਰ ਲਈ। ਲਾਵਾ ਕਿਤੇ ਨਾ ਕਿਤੇ ਬੱਚਿਆਂ ਨੂੰ ਜਾਗਰੂਤ ਹੋਣਾ ਚਾਹੀਦਾ ਚਲੋ ਰਫਾਇਲ ਸੀ ਰਫਿਊਜਲ ਆ ਗਈ ਦੂਰੀ ਬਾਰ ਵੀ ਲੱਗ ਜਾਂਦੀ। ਹਾਂਜੀ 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 ਬਸ ਇੱਦਾਂ ਹੀ ਕਹਿਣਾ ਚਾਹੁੰਦਾ ਕਿ ਕੋਈ ਵੀ ਗੱਲਬਾਤ ਆ ਵੀ ਆਦੇ ਮਾਤਾ ਹੁਣਾ ਸੇਰੇ ਕਰਵਾ ਜੇ ਭੈਣ ਭਾਈਆਂ ਨਾਲ ਯਾਰ ਦੋਸਤਾਂ ਨਾਲ ਸ਼ੇਅਰ ਕਰੋ ਐਡਾ ਵੱਡਾ ਕੰਮ ਨਾ ਚੱਕਿਆ ਜਾਵੇ। ਮੈਂ ਐਸ ਐਚਓ ਗੁਰਮੰਦਰ ਸਿੰਘ ਥਾਣਾ ਸਹਣਾ ਤੇ ਅੱਜ ਸਾਨੂੰ ਸਵੇਰੇ ਪੌਣੇ 8 ਵਜੇ ਇੱਕ ਇੰਟੀਮੀਸ਼ਨ ਆਈ ਸੀ ਕਿ ਪਿੰਡ ਸੁਖਪੁਰਾ ਮੋੜ ਇੱਕ ਲੜਕਾ ਦਿਲਪ੍ਰੀਤ ਸਿੰਘ ਹੈ। ਉਮਰ ਉਹਦੀ ਔਕਰੀਬ 20 ਕੁ ਸਾਲ ਹੈ। ਤੇ ਉਹਨੇ ਗਨ ਸ਼ਾਟ ਨਾਲ ਵੀ ਸੁਸਾਈਡ ਕਰ ਲਿਆ ਤੇ ਅਸੀਂ ਮੌਕੇ ਤੇ ਪਹੁੰਚੇ ਹਾਂ ਮੌਕੇ ਤੇ ਪਹੁੰਚ ਕੇ ਪਰਿਵਾਰਕ ਮੈਂਬਰਾਂ ਨਾਲ ਗੱਲ ਕੀਤੀ ਆ ਔਰ ਬੋਡੀ ਮਰਚਰੀ ਵਿੱਚ ਰਖਵਾਈ ਔਰ ਤਲਾਸ਼ੀ ਕਰੀ ਗਈ ਕੋਈ ਸੁਸਾਈਡ ਨੋਟ ਵਗੈਰਾ ਨਹੀਂ ਮਿਲਿਆ ਉਹਦੇ ਮਾਪੇ ਉਹ ਤੋਂ ਪਤਾ ਲੱਗਿਆ ਕਿ ਇਹ ਬੰ ਬੱਚਾ ਪਿਛਲੇ ਕਾਫੀ ਸਮੇਂ ਤੋਂ ਥੋੜਾ ਡਿਪਰੈਸ਼ਨ ਦੇ ਵਿੱਚ ਸੀ ਇਹਦੀ ਵੱਡੀ ਭੈਣ ਪਹਿਲਾਂ ਕੈਨੇਡਾ ਗਈ ਹੋਈ ਆ ਇਹਦੇ ਤਾਇਆ ਜੀ ਕੈਨੇਡਾ ਨੇ ਤਾਈ ਦਾ ਪਰਿਵਾਰ ਤਾਈ ਦੇ ਬੇਟੀ ਔਰ ਬੇਟੀ ਕੈਨੇਡਾ ਚ ਸੈਟਲ ਨੇ ਔਰ ਇਸ ਮੁੰਡੇ ਦੀ ਸਾਲ ਹੋ ਗਿਆ ਇਹ ਟਰਾਈ ਕਰ ਰਿਹਾ ਸੀ ਬਾਹਰ ਜਾਣ ਦੀ ਪਰ ਇਹਦੀ ਰਿਫਿਊਜ਼ਲ ਆ ਰਹੀ ਸੀ ਵਾਰ-ਵਾਰ ਤੇ ਰਿਫਿਊਜ਼ਲ ਆਣ ਕਰਕੇ ਵੀ ਇਹ ਵਾਰ-ਵਾਰ ਪਰੇਸ਼ਾਨ ਰਹਿੰਦਾ ਸੀ ਤੇ ਇਹਦੇ ਪਾਪਾ ਜੋ ਬਲਕ ਫੈਕਟਰੀ ਨੇ ਅਜੈਬ ਸਿੰਘ ਉਹ ਵੀ ਕਾਫੀ ਸਮਝਾਉਂਦੇ ਸੀ ਤੇ ਵੀ ਕੋਈ ਗੱਲ ਨਹੀਂ ਵੀ ਹਰ ਚੀਜ਼ ਨਹੀਂ ਫੌਰਨ ਨਹੀਂ ਹੈ ਵੀ ਤੁਸੀਂ ਆਪਣਾ ਇੱਥੇ ਆਪਣਾ ਛੋਟਾ-ਮੋਟਾ ਕੰਮ ਕਰ ਲਓ ਜ਼ਮੀਨ ਇਹਨਾਂ ਕੋਲੇ ਹੈ ਨਹੀਂ ਸੀ ਤਾ ਇਸ ਕਰਕੇ ਵੀ ਉਹ ڈپریشن ਦੇ ਵਿੱਚ ਸੀਗਾ ਤੇ ਅੱਜ ਘਰੇ ਦਾਦੀ ਵੀ ਮੌਜੂਦ ਸੀ ਉਹਦੀ ਮਾਂ ਵੀ ਮੌਜੂਦ ਸੀ ਔਰ ਦੂਸਰੇ ਕਮਰੇ ਚ ਜਾ ਕੇ ਇਹਨੇ ਗਨ ਪਈ ਸੀ ਉਹਦੇ ਨਾਲ ਆਪਦੇ ਗੋਲੀ ਮਾਰੀ ਆ ਬਾਡੀ ਪੋਸਟਮਾਰਟਮ ਚ ਰਖਵਾ ਦਿੱਤੀ ਗਈ ਆ ਆ ਬਾਡੀ ਦਾ ਪੋਸਟਮਾਰਟਮ ਕਰਵਾ ਕੇ 194 ਬੀ ਐਨ ਐਸ ਐਸ ਦੀ ਕਾਰਵਾਈ ਅਮਲ ਚ ਲਿਆ ਕੇ ਬਾਡੀ